ਗੁਰੂ ਨਾਨਕ ਦੇਵ ਹਸਪਤਾਲ ਵਿੱਚ ਰਿਹਾਇਸ਼ੀ ਡਾਕਟਰਾਂ ਅਤੇ ਐਮਬੀਬੀਐਸ ਦੀ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਵੱਲੋਂ ਕੀਤੀ ਜਾ ਰਹੀ ਹੜਤਾਲ ਕਾਰਨ ਓਪੀਡੀ ਦੀ ਸੇਵਾ ਠੱਪ ਰਹੀ। ਵਿਦਿਆਰਥੀਆਂ ਨੇ ਓਪੀਡੀ ਖਿੜਕੀ ਦੇ ਕੋਲ ਧਰਨਾ ਲਾਇਆ ਹੋਇਆ ਸੀ, ਜਿਸ ਕਾਰਨ ਮਰੀਜ਼ ਬਿਨਾਂ ਪਰਚੀ ਦੇ ਹੀ ਵਾਪਸ ਮੋੜੇ ਗਏ। ਮੌਕੇ ਤੇ ਮੌਜੂਦ ਲੋਕਾਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਵਿਦਿਆਰਥੀਆਂ ਦੀਆਂ ਮੰਗਾਂ ਵੱਲ ਧਿਆਨ ਦੇਣ, ਤਾਂ ਜੋ ਗਰੀਬ ਲੋਕਾਂ ਨੂੰ ਇਲਾਜ ਤੋਂ ਵਾਂਝਾ ਨਾ ਰਹਿਣਾ ਪਵੇ।
ਅਸੀਂ ਵੇਰਕੇ ਤੋਂ ਆਏ ਆ, ਛਾਤੀ ਦੇ ਥੋੜੀ ਪ੍ਰੋਬਲਮ ਤਾਂ ਕਰਕੇ ਪਰਚੀ ਬਣਾਉਣ ਆਏ ਆ ਤੇ ਇੱਥੇ ਹੁਣ ਹੜਤਾਲ ਹੋ ਗਈ ਆ। ਪੰਜ ਛੇ ਦਿਨ ਪਹਿਲਾਂ ਗੇੜੇ ਮਰਵਾਤੇ ਸਾਡੇ ਇਹਨਾਂ ਨੇ। ਹੁਣ ਇਸ ਕਰਕੇ ਦੁਨੀਆ ਵੀ ਬੜੀ ਪਰੇਸ਼ਾਨ ਹੁੰਦੀ ਹੈ, ਅਸੀਂ ਵੀ ਆਪ ਬੜੇ ਪਰੇਸ਼ਾਨ ਹੁੰਦੇ ਆ। ਹੋਣਾ ਕੀ ਚਾਹੀਦਾ ਭਾਜੀ, ਸਾਰਿਆਂ ਨੂੰ ਸੇਫਟੀ ਮਿਲਣੀ ਚਾਹੀਦੀ ਹੈ ਜੀ, ਸਾਰਿਆਂ ਵਾਸਤੇ ਖੁੱਲ੍ਹਣਾ ਚਾਹੀਦਾ ਵਾ।
ਅਸੀਂ ਖੋਹਾਲੀ ਤੋਂ ਆਏ ਆ ਤੇ ਮੁਸ਼ਕਲ ਬੜੀ ਆ ਜੀ, ਲੋਕ ਜਨਤਾ ਖਰਾਬ ਹੋਣ ਡਈ ਆ। ਡਾਕਟਰਾਂ ਨੇ ਹੜਤਾਲ ਕੀਤੀ ਆ ਤੇ ਪਰਚੀਆਂ ਬਣਾਉਣੇ, ਬਿਨਾਂ ਪਰਚੀ ਤੋਂ ਡਾਕਟਰ ਕੋਈ ਵੇਖਣ ਨਹੀਂ ਰਿਹਾ ਗਾ। ਹਾਂਜੀ, ਲੋਕ ਬੜੀ ਬੜੀ ਦੂਰੋਂ ਕਿਰਾ ਕਿਰਾਇਆ ਖਰਚ ਕੇ ਆਉਣ ਡਏ ਆ। ਬਹੁਤ ਜ਼ਿਆਦਾ ਇੱਥੇ ਦਰਦ ਹੋਣ ਡਈ ਆ, ਮੇਰੇ ਦਿਲ ਤੇ ਦਰਦ ਹੋਣ ਡਈ ਆ ਤੇ ਉਹ ਇਹ ਜੀ ਵੀ ਹੋਈ ਆ ਤੇ ਉਹ ਡਾਕਟਰ ਵੇਖਣ ਨਹੀਂ ਡਏ ਪਰਚੀ ਤੋਂ ਬਗੈਰ।
ਅਸੀਂ ਗੁਰੂ ਨਾਨਕ ਹਸਪੀਟਲ ਖੜੇ ਆ, ਪਰਚੀ ਕਟਵਾਉਣੀ ਆ, ਘੰਟਾ ਹੋ ਗਿਆ, ਬੜੀ ਪਰੇਸ਼ਾਨੀ ਹੋ ਰਹੀ। ਹਾਂ, ਪਰਚੀ ਬਣਵਾਉਣ ਆਏ ਆ, ਲਾਈਨ 'ਚ ਨਹੀਂ ਲੱਗਣ ਦਿੱਤਾ, ਕਹਿੰਦੇ ਹੜਤਾਲ ਚੱਲਦੀ ਪਈ ਡਾਕਟਰਾਂ ਦੀ, ਬਹੁਤ ਮੁਸ਼ਕਿਲ ਹੋ ਰਹੀ ਜੀ। ਸਾਰੇ ਮਰੀਜ਼ ਵੇਖੋ ਕਿਵੇਂ ਬੈਠੇ ਹੋਏ। ਅਸੀਂ ਜੀ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੋਂ ਆਏ ਹਾਂ। ਮੁਸ਼ਕਿਲ ਬਹੁਤ ਜ਼ਿਆਦਾ ਆਈ ਜੀ, ਡੇਢ ਘੰਟਾ ਹੋ ਗਿਆ ਖੜਿਆਂ ਨੂੰ।
ਸਰਕਾਰੀ ਮੈਡੀਕਲ ਕਾਲਜ ਵਿੱਚ ਡਾਕਟਰੀ ਕਰਨ ਵਾਲੇ ਡਾਕਟਰ ਹੜਤਾਲ ਤੇ ਚਲੇ ਗਏ ਹਨ। ਦੂਜੇ ਪਾਸੇ ਗੁਰੂ ਨਾਨਕ ਹਸਪਤਾਲ ਵਿੱਚ ਵੱਡੀ ਗਿਣਤੀ ਵਿੱਚ ਲੋਕ ਇਲਾਜ ਕਰਵਾਉਣ ਆਉਂਦੇ ਹਨ ਅਤੇ ਓਪੀਡੀ ਵੀ ਸੇਵਾਵਾਂ ਇਸੇ ਤਹਿਤ ਬੰਦ ਕਰ ਦਿੱਤੀਆਂ ਗਈਆਂ ਹਨ। ਗੱਲਬਾਤ ਕਰਦਿਆਂ ਹੋਇਆਂ ਮਰੀਜ਼ਾਂ ਨੇ ਆਖਿਆ ਕਿ ਉਹਨਾਂ ਨੂੰ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਪੰਜਾਬ ਸਰਕਾਰ ਦੇ ਅੱਗੇ ਅਪੀਲ ਕੀਤੀ ਕਿ ਜੋ ਵੀ ਡਾਕਟਰਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਮੰਨਿਆ ਜਾਵੇ। Amritsar Fastway khabarnama ਲਈ ਸੀਨੀਅਰ ਰਿਪੋਰਟਰ ਕਮਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।